ਆਹ ਨਸ਼ੇੜੀ ਜਨਾਨੀਆਂ ਦੀਆਂ ਵਾਲੀਆਂ ਖੋਹ ਕੇ ਹੋ ਜਾਂਦੇ ਸੀ ਫਰਾਰ ਹੁਣ ਪੁਲਿਸ ਨੇ ਲਿਆ ਫੜ ਸੁਤਿਆਸਲਾਕਾਂ ਦੇ ਪਿੱਛੇ ਤੇ ਕਰ ਰਹੇ ਨੇ ਵੱਡੇ ਖੁਲਾਸੇ ਜੀ ਹਾਂ ਇਹ ਮਾਮਲਾ ਇਹਦਾ ਆਇਆ ਦੇਖ ਕੇ ਸਭ ਦੇ ਰੋਕ ਤੇ ਖੜੇ ਹੋ ਜਾਣਗੇ ਤੇ ਭੋਲੇ ਭਾਲੇ ਨਜ਼ਰ ਆਉਣ ਵਾਲੇ ਦੋ ਨੌਜਵਾਨ ਹੈ ਜਿਹੜੇ ਕੀ ਇਤਨਾ ਕਰਦੇ ਸੀ ਕਿ ਜਿਵੇਂ ਕਿ ਅਗਲੇ ਦੇ ਸਾਖ ਸੰਬੰਧੀ ਹੋਣ ਬਹਾਨੇ ਦੇ ਨਾਲ ਗੱਲਬਾਤ ਕਰਦੇ ਸੀ ਕਿ ਮੁੜ ਕੇ ਇਧਰ ਉਧਰ ਵੇਖ ਕੇ ਵਾਲੀਆਂ ਖੋਹ ਕੇ ਰਫੂ ਚੱਕਰ ਹੋ ਜਾਂਦੇ ਸੀ ਜਿੱਤੋਂ ਬਾਅਦ ਪੁਲਿਸ ਨੇ ਲਿਆ ਫੜ ਸੁਤਿਆਸਲਾਕਾਂ ਦੇ ਪਿੱਛੇ ਮਿਤੀ 23/4/20 ਨੂੰ ਦਰਸ਼ਨ ਕੌਰ ਵਾਸੀ ਬਰਨਜਾ ਨੂੰ ਪਲਾਸਾਵ ਰੋਡ ਨਾਂ ਦੀ ਬਜ਼ੁਰਗਔਰ ਜੀ ਉਹਨਾਂ ਨੇ ਸ਼ਿਕਾਇਤ ਕੀਤੀ ਕਿ ਉਹ ਆਪਣੇ ਘਰ ਦੇ ਬਾਹਰ ਤੂਦ ਦਿਸ਼ਾਵੇਂ ਬੈਠੇ ਸੀ ਇੱਕ ਪਲੰਸਰ ਮੋਟਰਸਾਈਕਲ ਤੇ ਦੋ ਜਣੇ ਆਏ ਨਾ ਜੋ ਕਿ ਸਰਦਾਰ ਜਿੰਨੇ ਪਰਮਣ ਬੰਨਿਆ ਸੀ ਉਹ ਆ ਕੇ ਉਹਨਾਂ ਆਪਣੀ ਗੱਲਾਂ ਚੁਝਾ ਕੇ ਉਹਦੇ ਕਾਂਦੀਆਂ ਵਾਲੀਆਂ ਲਾ ਕੇ ਲੈ ਗਏ ਮੋਟਰ ਤੇ ਕਿ ਪਲੰਸਰ ਮੋਟਰਸਾਈਕਲ ਤੇ ਸਵਾਰ ਹੋ ਕੇ ਉਹ ਤੇ ਭੱਜ ਗਏ ਜਿਸ ਤੇ ਤੁਰੰਤ ਐਫਆਰ ਨੰਬਰ 55 ਥਾਣਾ ਪਿੰਡ ਟੋਰਮੈਂਟ ਚ ਰਜਿਸਟਰ ਕਰਕੇ ਕਮਾਂਡ ਜੋ ਕਮਿਸ਼ਨ ਪੁਲਸ ਦੀ ਭੰਦਰ ਸਾਹਿਬ ਉਹਨਾਂ ਦੀ ਹਦਯਤਮਦ ਜੀਡੀਐਸ ਪੀਸੀਟੀ 2 ਸਾਹਿਬ ਐਸਸੀਪੀ ਸਾਹਿਬ ਵੈਸਟ ਤੇ ਐਸਐਚਯੂ ਸਾਹਿਬ ਥਾਣਾ ਕੰਟੋਰਮੈਂਟ ਉਹਨਾਂ ਦੇ ਦਿਸਾ ਨਿਰਦੇਸ਼ਾਂ ਦੇ ਹੇਠ ਇਹਦੀ ਤਫਤੀਸ਼ ਅੰਚਲਿਆਂ ਦੀ ਤੇ ਤਰੰਤ ਟੀਮਾਂ ਬਣਾ ਕੇ ਜਿਹੜੀਆਂ ਹੈਗੀਆਂ ਕੈਮਰੇ ਸੀਸੀਟੀਵੀ ਚੈੱਕ ਕੀਤੇਗੇ ਤੇ ਉਤੋਂ ਦੋ ਦੋਸ਼ੀ ਜਿਹੜੇ ਉਹਨਾਂ ਦੀ شناخت ਹੋਈ ਜਿਨ੍ਹਾਂ ਨੂੰ ਮਿੱਤੀ 15 5 24 ਨੂੰ ਰੈਸਟ ਕਰਕੇ ਦੇ ਜਿਹੜੀ ਉਹ ਕਪਤੀਸ਼ ਨੂੰ ਚਲਉਂਦੀ ਜਾਰੀ ਇਹਨਾਂ 'ਚ ਇੱਕ ਨਾਅਰਟ ਹੈਗਾ ਨਾਮ ਦਾ ਦੋਸ਼ੀ ਦੂਸਰਾ ਹੈਗਾ ਲਖਨੀ ਦੋਵੇਂ ਮਰਾਗਪੁਰਾ ਘੁਗੀਆਂ ਨੇ ਤਰਨਤਾਰਨ 'ਚ ਉਤੋਂ ਜ ਰਹੇ ਹੋ ਪਹਿਲਾਂ ਵੀ ਪਰਚਾ ਦਾ ਸੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਇਹੋ ਜਿਹੀ ਕੋ ਕਰ ਨਹੀਂ ਕਰਦੇ ਸਟੇਟ ਚਾਹੁੰਦੇ ਡਿਊਟੀ ਦੇ ਦਰਾਂ ਜਿਹੜਾ ਇਹ ਦੋਸ਼ੀ ਫੜੇ ਜਾਂਦੇ ਆ ਤੇ ਚਲੋ ਇਲੈਕਸ਼ਨ ਦੇ ਦੌਰਾਨ ਵਾਕੋ ਕਪਤੀਆਂ ਜਿਹੜੀਆਂ ਡੂਟੀਆਂ ਲੱਗੀਆਂ ਇਹਨਾਂ ਨੇ ਫਿਰ ਵੀ ਇਹਨਾਂ ਦੋਸ਼ੀਆਂ ਤਰੰਤ ਜਿਹੜੀ ਸਾਡੀ ਪੁਲਿਸ ਨੇ ਇਨਵੈਸਟ ਕਰਕੇ ਜਿਹੜੀ ਬੜੀ ਵੱਡੀ ਕੰਮ ਕਰ ਦਿੱਤੀ ਆ ਸਟੇਟ ਕੀ ਕਾਰਵਾਈ ਕੀਤੀ ਗਈ ਹੈ ਤੇ ਉਹ ਜੀ ਜਿਹਦੇ ਖਿਲਾਫ ਪਰਚਾ ਦਿੱਤਾ ਵੀ ਨਹੀਂ ਕੀਤਾ ਹੋਇਆ ਉਹ ਅਰੈਸਟ ਕਰਕੇ ਜਿਹਦਾ ਮਾਰਡ ਲੈ ਗਿਆ ਬਾਕੀ ਅਗਲੀ ਤਫਤੀਸ਼ ਜਿਹੜੀ ਜਾਰੀ ਹੈ ਉਹ ਵੀ ਵਰਤਸਤਾ ਬਾਰੇ ਦਾ ਕੁਝ ਪਤਾ ਲੱਗਿਆ ਜਾ ਰਿਹਾ ਹੈ